ਅੱਜਕੱਲ ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਗੁੰਡਾਗਰਦੀ ਇਸ ਕਦਰ ਭਾਰੂ ਹੈ ਕਿ ਹਰ ਰੋਜ਼ ਕਿਸੇ ਨਾ ਕਿਸੇ ਪਾਸਿਓਂ ਇਹਨਾਂ ਗੈਂਗਸਟਰਾਂ ਦੇ ਵੱਲੋਂ ਵੱਡੀਆਂ-ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ ਨੇ। ਪਰ ਦੂਜੇ ਪਾਸੇ ਪੰਜਾਬ ਪੁਲਿਸ ਵੀ ਇਹਨਾਂ ਗੈਂਗਸਟਰਾਂ ਨੂੰ ਨੱਥ ਪਾਉਣ ਦੇ ਲਈ ਠਿੱਕਰੀ ਪਹਿਰੇ ਤੇ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਸੰਘਿਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਰਨਤਾਰਨ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ ਕਿ ਪਿੰਡ ਸੰਘਿਆਂ ਦੇ ਵਿੱਚ ਕੁਝ ਸੰਦਿਗਧ ਵਿਅਕਤੀ ਘੁੰਮ ਰਹੇ ਨੇ, ਜਿਨ੍ਹਾਂ ਦੇ ਕੋਲੇ ਹਥਿਆਰ ਹੋਣ ਦਾ ਵੀ ਸ਼ੱਕ ਹੈ। ਤਰਨਤਾਰਨ ਦੇ ਐਸਆਈ ਬਲਰਾਜ ਸਿੰਘ ਨੇ ਤੁਰੰਤ ਇਸ ਸੂਚਨਾ ਤੇ ਐਕਸ਼ਨ ਲੈਂਦਿਆਂ ਆਪਣੀ ਟੀਮ ਦੇ ਖਿਲਾਫ ਪਿੰਡ ਸੰਘਿਆਂ ਦੇ ਵਿੱਚ ਰੇਡ ਕੀਤੀ ਤੇ ਉੱਥੇ ਜਦੋਂ ਪੁਲਿਸ ਦੇ ਵੱਲੋਂ ਇਹਨਾਂ ਗੈਂਗਸਟਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਗੈਂਗਸਟਰਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ। ਤਾਂ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਫਾਇਰਿੰਗ ਹੋਈ, ਪਰ ਪਿੰਡ ਸੰਘਿਆਂ ਦੇ ਕੋਲੇ ਨਹਿਰ ਦੇ ਦੂਜੇ ਪਾਸੇ ਖੜੇ ਹੋਣ ਕਰਕੇ ਇਹਨਾਂ ਦੇ ਵਿੱਚੋਂ ਕੁਝ ਗੈਂਗਸਟਰ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਅਤੇ ਇਹਨਾਂ ਦੇ ਵਿੱਚੋਂ ਦੋ ਗੈਂਗਸਟਰਾਂ ਨੂੰ ਪੁਲਿਸ ਦੇ ਦੁਆਰਾ ਕਾਬੂ ਕਰ ਲਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਰਾਜੂ ਨਾਮ ਦਾ ਇੱਕ ਗੈਂਗਸਟਰ ਪਿੰਡ ਸੰਘਿਆਂ ਦੇ ਰਹਿਣ ਵਾਲਾ ਹੈ ਅਤੇ ਦੂਜਾ ਗੈਂਗਸਟਰ ਜੋ ਫੜਿਆ ਹੈ ਉਹ ਗੁਰਦੇਵ ਸਿੰਘ ਪਿੰਡ ਕੱਕੇ ਕੰਡਿਆਲੀ ਦਾ ਰਹਿਣ ਵਾਲਾ ਹੈ। ਦੱਸ ਦਈਏ ਕਿ ਪੁਲਿਸ ਦੇ ਦੁਆਰਾ ਇਹਨਾਂ ਦੇ ਕੋਲੋਂ ਦੋ ਪਿਸਟਲ ਵੀ ਬਰਾਮਦ ਕੀਤੇ ਗਏ ਨੇ।
ਸਰ, ਅੱਜ ਜਿਹੜੇ ਸ਼ਰਾਰਤੀ ਅਨਸਰ ਫੜਿਆ, ਸਮਝਿਆ ਕਿ ਉਹਨਾਂ ਕੋਲ ਅਸਲਾ ਵੀ ਫੜਿਆ ਗਿਆ, ਕੀ ਮਾਮਲਾ ਸਰ ਹੈਗਾ ਜੀ?
ਇਹ ਜੀ ਸਵੇਰੇ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਕੋਈ ਬੰਦੇ ਜਿਹੜੇ ਆ ਉਹ ਅਸਲਾ ਐਮੂਨੀਸ਼ਨ ਲੈ ਕੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ। ਜਿਹੜੀ ਇਨਫੋਰਮੇਸ਼ਨ ਤੇ ਸਾਡੇ ਐਸਆਈ ਬਲਰਾਜ ਸਿੰਘ ਪੁਲਿਸ ਪਾਰਟੀ ਉੱਥੇ ਮੌਕੇ ਤੇ ਪੁੱਜੀ ਤੇ ਅਸੀਂ ਪਰਚਾ ਦਰਜ ਕੀਤਾ। ਉਹ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ, ਇਹਨਾਂ ਨੇ ਅੱਗੋਂ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਜਵਾਬੀ ਕਾਰਵਾਈ ਸਾਡੀ ਪੁਲਿਸ ਨੇ ਵੀ ਫਾਇਰਿੰਗ ਕੀਤੀ। ਉਹ ਫਾਇਰਿੰਗ ਦੌਰਾਨ ਕੁਝ ਬੰਦੇ ਭੱਜ ਗਏ। ਇਹਨਾਂ ਦੇ ਦੋ ਬੰਦੇ, ਇੱਕ ਚਰਨਜੀਤ ਸਿੰਘ ਰਾਜੂ ਸਨ of Hira Singh ਵਾਸੀ ਸੰਘੇ, ਇਹਨੂੰ ਰਾਜੂ ਸ਼ੂਟਰ ਕਰਕੇ ਇਹ ਜਾਣਿਆ ਜਾਂਦਾ, ਇਹ 'ਤੇ ਹੋਰ ਵੀ ਪਰਚੇ ਦਰਜ ਆ। ਨੰਬਰ 2 ਤੇ ਗੁਰਦੇਵ ਸਿੰਘ ਕੱਕਾ ਕੰਡਿਆਲਾ, ਇਹ 'ਤੇ ਵੀ ਪਰਚੇ ਦਰਜ ਆ। ਇਹਨਾਂ ਦੋਵਾਂ ਕੋਲੋਂ ਵੈਪਨ ਸਮੇਤ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਬਾਕੀ ਇਹ ਨਾ ਹੈਪੀ ਬਾਬਾ ਵਾ ਦੀਨਪੁਰ ਦਾ, ਅਜੇ ਰਾਜਾ ਝੰਡੇਰ, ਮਣੀ, ਇਹ ਆਪਣੇ ਹਥਿਆਰਾਂ ਸਮੇਤ ਇੱਕ ਗੱਡੀ ਸਮੇਤ ਉੱਥੋਂ ਫਰਾਰ ਹੋ ਗਏ ਆ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਂਦੇ।
ਇਹਨਾਂ ਨੂੰ ਕਿੱਥੋਂ ਬਰਾਮਦ ਕੀਤਾ ਗਿਆ? ਕਿੱਥੇ ਇਹਨਾਂ ਦੀ ਤੁਹਾਡੀ ਝੜਪ ਹੋਈ ਜਿਹੜੀ ਆ, ਆਪਸ ਵਿੱਚ ਫਾਇਰਿੰਗ ਕੀਤੀ, ਕਿੰਨੇ ਰਾਉਂਡ ਫਾਇਰਿੰਗ ਹੋਈ?
ਇਹ ਸੰਘੇ ਨਹਿਰ ਤੇ ਜੀ। ਫਾਇਰਿੰਗ ਤੇ ਤੁਹਾਨੂੰ ਪਤਾ ਜਦੋਂ ਫਾਇਰਿੰਗ ਆਹਮੋ ਸਾਹਮਣੇ ਹੋ ਜੇ, ਫਾਇਰਿੰਗ ਗਿਣੀ ਨਹੀਂ ਜਾਂਦੀ, ਫਾਇਰਿੰਗ ਗਿਣਤੀ ਨਹੀਂ ਕੋਈ ਹੋਏ। ਇਹਨਾਂ ਵੀ ਕਾਫੀ ਰੌਂਡ ਫਾਇਰ ਕੀਤੇ, ਦੋ ਪਿਸਟਲ ਇਹਨਾਂ ਤੋਂ ਮੌਕੇ ਤੇ ਬਰਾਮਦ ਕੀਤੇ, ਤਿੰਨ ਚਾਰ ਬੰਦੇ ਇਹਨਾਂ ਦੇ ਭੱਜ ਗਏ ਆ। ਬਾਕੀ ਇਨਵੈਸਟੀਗੇਸ਼ਨ ਚ ਜੋ ਵੀ ਆਊ ਫਿਰ ਉਹ।
ਕੋਈ ਸਰ ਵੱਡੇ ਵੀ ਹਥਿਆਰ ਹੈਗੇ ਸੀ ਇਹਨਾਂ ਕੋਲ, ਜਿੱਦਾਂ AK-47 ਜਾਂ ਵੱਡੇ ਕੋਈ ਹਥਿਆਰ ਵੀ ਹੈਗੇ ਸੀ ਇਹਨਾਂ ਕੋਲ?
ਨਹੀਂ ਨਹੀਂ, ਫਿਲਹਾਲ ਨਹੀਂ ਕੋਈ। ਜੇ ਇਨਵੈਸਟੀਗੇਸ਼ਨ ਚ ਕੋਈ ਹੋਰ ਅਸਲਾ ਆਊਗਾ ਤੇ ਉਹ ਵੀ।
ਕੋਈ ਮੁਲਾਜ਼ਮ ਕੋਈ ਇੰਜਰਡ ਵਗੈਰਾ ਤਾਂ ਨਹੀਂ ਹੋਇਆ?
ਨਹੀਂ, ਇੰਜਰਡ ਨਹੀਂ ਹੋਇਆ ਜੀ, ਕੋਈ ਵੀ ਨਹੀਂ ਹੋਇਆ, ਨਾ ਉਧਰੋਂ ਹੋਇਆ ਨਾ ਉਧਰੋਂ ਹੋਇਆ। ਤੇ ਫਿਰ ਜਿਹੜੀ ਉਹ ਆੜ ਦੀ ਨਹਿਰ ਦੇ ਉੱਤੇ ਸੀਗੇ, ਉਹ ਵੀ ਨਹਿਰ ਤੇ ਜਾੜ ਦਾ ਕਰਕੇ ਥੋੜਾ ਜਿਹਾ ਦੋ ਤਿੰਨ ਬੰਦੇ ਭੱਜ ਗਏ।
Thank you sir.
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।